ਹੈਲੋ ਫਰੈਂਡਸ, ਅੱਜ ਇਸ ਵੀਡੀਓ ਵਿੱਚ ਅਸੀਂ farsi salwar ਦੀ ਕਟਿੰਗ ਕਰਾਂਗੇ ਅਤੇ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਾਂਗੇ ਜੋ farsi salwar ਦੀਆਂ ਪ੍ਰੋਬਲਮਸ ਆਉਂਦੀਆਂ ਹਨ ਉਸ ਬਾਰੇ। ਸਭ ਤੋਂ ਪਹਿਲਾਂ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਫੋਰ ਫੋਲਡ ਕਰਕੇ ਵਿਛਾ ਲਿਆ ਹੈ। ਇੱਕ ਪਾਸੇ ਖੁੱਲ੍ਹੇ ਪਾਸੇ ਹਨ ਅਤੇ ਇੱਧਰ ਵਾਲੇ ਪਾਸੇ ਇਹਦੇ ਜੁੜੇ ਹੋਏ ਪਾਸੇ ਹਨ। ਇਹ ਦੇਖੋ, ਇਹ ਵਾਲਾ ਵੀ ਜੁੜਿਆ ਹੋਇਆ ਅਤੇ ਥੱਲੇ ਵਾਲਾ ਪਾਸਾ ਵੀ ਜੁੜਿਆ ਹੋਇਆ ਹੈ। ਇਹ ਤੋਂ ਬਾਅਦ ਫਿਰ ਅਸੀਂ ਸਲਵਾਰ ਦੀ ਲੈਂਥ ਲਗਾਵਾਂਗੇ। ਸਭ ਤੋਂ ਪਹਿਲਾਂ ਫਰੈਂਡਸ ਦੇਖੋ, ਮੇਰੀ ਸਲਵਾਰ ਦੀ ਲੈਂਥ ਹੈ 36 ਇੰਚ ਅਤੇ ਤੁਹਾਡੀ ਸਲਵਾਰ ਦੀ ਲੈਂਥ ਜਿੰਨੀ ਵੀ ਹੋਵੇ, ਜਿੰਨੀ ਵੀ ਰੈਡੀ ਲੁੱਕ ਹੋਵੇ, 35, 36, 37, 38 ਜੋ ਵੀ ਹੋਵੇ, ਤੁਸੀਂ ਓਨਾ ਹੀ ਨਿਸ਼ਾਨ ਲਗਾ ਲੈਣਾ ਹੈ। ਇਸ ਵਿੱਚ ਕੁਝ ਵੀ ਘਟਾਉਣਾ ਵਧਾਉਣਾ ਨਹੀਂ। ਇਹ ਸਲਵਾਰ ਦੀ ਕਟਿੰਗ ਦਾ ਸਭ ਤੋਂ ਈਜ਼ੀ ਤਰੀਕਾ ਹੈ। ਤੁਹਾਨੂੰ ਕੋਈ ਕਨਫਿਊਜ਼ਨ ਨਹੀਂ ਹੋਵੇਗੀ ਕਿ ਇਸ ਵਿੱਚ ਅਸੀਂ ਕਿੰਨਾ ਐਡ ਕਰਨਾ ਹੈ, ਕਿੰਨਾ ਘਟਾਉਣਾ ਹੈ। ਮੈਂ ਤੁਹਾਨੂੰ ਸਾਰਾ ਤਰੀਕਾ ਦੱਸਾਂਗੀ ਸਾਰਾ ਕੁਝ, ਅਤੇ ਇਸ ਤਰੀਕੇ ਨਾਲ ਤੁਸੀਂ ਸਾਰੀ ਵੀਡੀਓ ਦੇਖੋਗੇ ਨਾ ਸਕਿੱਪ ਕਰੇ ਤੋਂ ਬਿਨਾਂ, ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਵੇਗੀ। ਇਹ ਦੇਖੋ, 36 ਇੰਚ ਸਾਡੀ ਰੈਡੀ ਸਲਵਾਰ ਹੈ ਅਤੇ ਅਸੀਂ 36 ਇੰਚ 'ਤੇ ਹੀ ਸਾਰੇ ਨਿਸ਼ਾਨ ਲਗਾਏ ਹਨ ਅਤੇ ਅਸੀਂ ਇਹਨਾਂ ਨਿਸ਼ਾਨਾਂ ਨੂੰ ਹੁਣ ਸਿੱਧਾ ਮਿਲਾ ਲਵਾਂਗੇ। ਅਤੇ ਸਿੱਧਾ ਮਿਲਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਮੇਰੀ ਸਲਵਾਰ ਦੀ ਲੈਂਥ 36 ਇੰਚ ਆ, ਅਸੀਂ ਇਹਦੇ ਵਿੱਚੋਂ 3 ਇੰਚ ਮਾਈਨਸ ਕਰਾਂਗੇ, 33 ਇੰਚ 'ਤੇ ਨਿਸ਼ਾਨੀ ਲਗਾਵਾਂਗੇ ਹੁਣ ਲੰਬਾਈ ਵਾਲੀ ਨਿਸ਼ਾਨੀ। ਜਿਵੇਂ ਤੁਹਾਡੀ ਸਲਵਾਰ ਜਿੰਨੀ ਵੀ ਰੈਡੀ ਲੁੱਕ ਰੈਡੀ ਹੋਵੇ, ਜਿੰਨੀ ਮਰਜ਼ੀ ਹੋਵੇ, ਤੁਸੀਂ ਉਹਦੇ ਵਿੱਚੋਂ ਬਸ 3 ਇੰਚ ਘਟਾ ਦੇਣੇ ਨੇ। ਤੁਹਾਨੂੰ ਕੁਝ ਵੀ ਕਨਫਿਊਜ਼ਨਸ ਪੈਣ ਦੀ ਜ਼ਰੂਰਤ ਨਹੀਂ, ਬਸ 3 ਇੰਚ ਘਟਾ ਦੇਣੇ ਨੇ ਅਤੇ ਉਹੀ 3 ਇੰਚ ਦੀ ਸਾਡੀ ਕਾਟ ਪੈ ਜਾਣੀ ਹੈ। ਇਸ ਤਰ੍ਹਾਂ ਇਸ ਨੂੰ ਅਸੀਂ ਟੇਢਾ ਮਿਲਾ ਲੈਣਾ ਹੈ। ਇਹਦੇ ਨਾਲ ਫਰੈਂਡਸ ਸਾਡੀ ਸਲਵਾਰ ਹੈ ਜਿਹੜੀ ਪਿੱਛੇ ਤੋਂ ਚੱਕੀ ਨਹੀਂ ਜਾਏਗੀ। ਪਿੱਛੋਂ ਤੋਂ ਜਿਵੇਂ ਸਾਡੇ ਪੌਂਚੇ ਉੱਪਰ ਨੂੰ ਚੜ੍ਹਨ ਲੱਗ ਜਾਂਦੇ ਹਨ, ਉਹ ਪ੍ਰੋਬਲਮ ਨਹੀਂ ਆਏਗੀ ਇਸ ਵਿੱਚ। ਅਤੇ ਫਰੈਂਡਸ, ਇਹ ਤੋਂ ਬਾਅਦ ਅਸੀਂ ਮੂਰੀ ਦਾ ਨਿਸ਼ਾਨ ਲਗਾਵਾਂਗੇ। ਜਿਵੇਂ ਸਲਵਾਰ ਦੀ ਮੂਰੀ 9 ਇੰਚ ਤਿਆਰ ਰੱਖਣੀ ਹੈ ਅਸੀਂ, ਤਾਂ ਅਸੀਂ 1 ਇੰਚ ਐਕਸਟਰਾ ਰੱਖਾਂਗੇ, ਕਿਉਂਕਿ ਸਲਵਾਰ ਵਿੱਚ ਸਿਲਾਈਆਂ ਤਾਂ ਨਹੀਂ ਹੁੰਦੀਆਂ, ਇਸ ਲਈ ਅਸੀਂ ਬਸ 1 ਇੰਚ ਐਕਸਟਰਾ ਰੱਖਾਂਗੇ, ਕਿਉਂਕਿ ਹੋਰ ਤਾਂ ਕਿਤੇ ਵੀ ਕੱਪੜਾ ਨਹੀਂ ਜਾਣਾ, ਬਸ ਇੱਕ ਸਿਲਾਈ ਵਾਲਾ ਆਉਣਾ ਹੈ, ਉਹਦੇ ਵਾਸਤੇ 1 ਇੰਚ ਬਹੁਤ ਹੈ। ਇਹ ਦੇਖੋ, ਅਸੀਂ 10 ਇੰਚ 'ਤੇ ਨਿਸ਼ਾਨ ਲਗਾ ਲਿਆ ਹੈ। ਅਤੇ ਇਹ ਤੋਂ ਬਾਅਦ ਹੁਣ ਅਸੀਂ ਆਪਣਾ ਆਸਣ ਵਾਲੇ ਪਾਸੇ ਨਿਸ਼ਾਨ ਲਗਾਵਾਂਗੇ। ਸਾਡਾ ਆਸਣ ਅਸੀਂ 10.5 ਇੰਚ, ਹਰੇਕ ਸਲਵਾਰ ਲਈ 10.5 ਇੰਚ ਆਸਣ ਬਹੁਤ ਹੁੰਦਾ ਹੈ। ਜਿਵੇਂ ਕੁਝ ਲੇਡੀਜ਼ ਦੀ ਹਾਈਟ ਜ਼ਿਆਦਾ ਹੁੰਦੀ ਹੈ ਤਾਂ ਉਹਨਾਂ ਵਾਸਤੇ ਅਸੀਂ 11, 11.5 ਵੀ ਲਗਾ ਸਕਦੇ ਹਾਂ, ਜੋ ਉੱਪਰ ਉੱਚਾ ਬੰਨ੍ਹਦੇ ਹਨ। ਇਹ ਦੇਖੋ, ਇੱਥੇ ਵੀ ਫਰੈਂਡਸ ਅਸੀਂ ਕਾਟ ਪਾ ਰਹੇ ਹਾਂ। ਅਸੀਂ ਉੱਪਰ ਵਾਲੇ ਪਾਸੇ ਮੈਂ 2 ਇੰਚ ਦਾ ਨਿਸ਼ਾਨ ਲਗਾਇਆ ਸੀ ਅਤੇ ਥੱਲੇ ਵਾਲੇ ਤਾਂ ਅਸੀਂ ਕਿਨਾਰੇ 'ਤੇ ਹੀ ਨਿਸ਼ਾਨ ਲਗਾਵਾਂਗੇ। 10.5 ਇੰਚ 'ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਅਤੇ ਕਾਟ ਪਾਉਣ ਦੇ ਨਾਲ ਤੁਹਾਡੀ ਨਾ ਜਿਹੜੀ ਝੋਲੀ ਦੇ ਵਿੱਚ, ਆਸਣ ਦੇ ਵਿੱਚ ਖਿੱਚ ਪੈਂਦੀ ਹੈ ਜਾਂ ਉੱਥੋਂ ਕੋਈ ਉਧੜਨ ਵਗੈਰਾ ਦੀ ਪ੍ਰੋਬਲਮ ਹੁੰਦੀ, ਉਹ ਬਿਲਕੁਲ ਨਹੀਂ ਆਵੇਗੀ। ਬਿਲਕੁਲ ਸਹੀ ਤਰੀਕੇ ਨਾਲ ਇਹ ਰਹੇਗਾ, ਇਹਦੇ ਵਿੱਚ ਕੋਈ ਖਿੱਚ ਨਹੀਂ ਆਵੇਗੀ। ਅਤੇ ਇਹ ਤੋਂ ਬਾਅਦ ਹੁਣ ਅਸੀਂ ਸ਼ੇਪ ਪੱਟੀ ਦੇ ਨਾਲ ਨਿਸ਼ਾਨ ਨੂੰ ਮਿਲਾ ਲਵਾਂਗੇ।
ਫਰੈਂਡਸ, ਮੇਰੀ ਵੀਡੀਓ ਤੁਸੀਂ ਦੇਖ ਕੇ ਇਸ 'ਤੇ comment ਜ਼ਰੂਰ ਕਰਨਾ, ਆਪਣੀ ਰਾਏ ਦਿਵੋ, ਤੁਹਾਨੂੰ ਕੁਝ ਸਹੀ ਲੱਗਿਆ ਤਾਂ ਵੀ, ਜੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਵੀ, ਅਤੇ comment ਜ਼ਰੂਰ ਕਰੋ ਅਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਵੀ ਜ਼ਰੂਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਇਸ ਦਾ ਫਾਇਦਾ ਮਿਲ ਸਕੇ ਅਤੇ ਸਹੀ ਤਰੀਕੇ ਨਾਲ farsi salwar ਦੀ ਕਟਿੰਗ ਕਰਨੀ ਸਿੱਖ ਸਕਣ। ਇਹ ਤੋਂ ਬਾਅਦ ਅਸੀਂ ਆਪਣੀ ਬੈਲਟ ਦੇ ਵਿੱਚ ਵੀ ਇੱਕ ਕਾਟ ਪਾਵਾਂਗੇ ਅਤੇ ਕੁਝ ਨਿਸ਼ਾਨ ਵੀ ਲਗਾਵਾਂਗੇ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਉਹਦੇ ਲਈ ਵੀ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖੋ। ਅਤੇ ਅਸੀਂ ਆਪਣੀ ਸਲਵਾਰ ਜਿਹੜੀ ਬਣਾਈ ਹੋਈ, ਇਹ farsi salwar ਬਣਾਈ, ਇਹਦੀ ਰੈਡੀ ਲੁੱਕ ਵੀ ਅਸੀਂ ਲਾਸਟ 'ਤੇ ਪਾਈ ਆ। ਅਤੇ ਹੁਣ ਅਸੀਂ ਬੈਲਟ ਦਾ ਕੱਪੜਾ ਉਤਾਰਨਾ ਹੈ। ਅਤੇ ਫਰੈਂਡਸ, ਇਹ ਵੀ ਬਸ ਫਿਕਸ ਹੈ, ਅਸੀਂ 8.5 ਇੰਚ ਲੰਬੀ ਬੈਲਟ ਦੀ ਕਟਿੰਗ ਕਰਨੀ ਹੈ। 8.5 ਇੰਚ। ਜਦੋਂ ਅਸੀਂ 8.5 ਇੰਚ ਲੰਬੀ ਬੈਲਟ ਦੀ ਕਟਿੰਗ ਕਰੋਗੇ, ਇਹਦੇ ਵਿੱਚੋਂ 2 ਇੰਚ ਦਾ ਤੁਸੀਂ ਨੇਫਾ ਲੇੜੋਗੇ ਅਤੇ ਅੱਧਾ ਇੰਚ ਦੀ ਸਿਲਾਈ ਥੱਲੇ ਆਵੇਗੀ ਅਤੇ ਇਹ ਬਣਿਆ 2.5 ਇੰਚ। ਤੁਸੀਂ ਕਹੋਗੇ 6 ਇੰਚ, ਪਰ ਬੈਲਟ ਸਾਡੀ 6 ਇੰਚ ਦੀ ਨਹੀਂ ਰਹੇਗੀ, ਉਹ ਮੈਂ ਤੁਹਾਨੂੰ ਅੱਗੇ ਦੱਸ ਰਹੀ ਹਾਂ। ਇਹ ਦੇਖੋ, ਇਸ ਤਰੀਕੇ ਨਾਲ ਨਿਸ਼ਾਨੀਆਂ ਲਗਾ ਕੇ ਨਾ ਮਿਲਾ ਲੈਣੀਆਂ ਨੇ। ਅਤੇ ਫਰੈਂਡਸ, ਅਸੀਂ ਇਸ ਦੇ ਨਾ ਡਿਜ਼ਾਇਨ ਦੀ ਵੀਡੀਓ ਵੀ ਅਪਲੋਡ ਕੀਤੀ ਹੋਈ ਆ ਅਤੇ ਉਹ ਵੀਡੀਓ ਵੀ ਅਸੀਂ YouTube 'ਤੇ ਆਲਰੇਡੀ ਅਪਲੋਡ ਕਰ ਚੁੱਕੇ ਹਾਂ, ਉਸ ਨੂੰ ਵੀ ਜ਼ਰੂਰ ਦੇਖਣਾ। ਉਹਦਾ ਲਿੰਕ ਅਸੀਂ ਇਸ ਵੀਡੀਓ ਵਿੱਚ ਪਾਵਾਂਗੇ ਐਂਡ ਸਕਰੀਨ 'ਤੇ। ਦੇਖੋ, ਇਸ ਤਰੀਕੇ ਨਾਲ ਅਸੀਂ ਕਟਿੰਗ ਕਰ ਲੈਣੀ ਹੈ। ਅਤੇ ਇਹ ਤੋਂ ਬਾਅਦ ਹੁਣ ਅਸੀਂ ਨਾ ਇਸ ਨੂੰ ਖੋਲ੍ਹ ਕੇ ਵਿਛਾ ਲਵਾਂਗੇ। ਮੇਰੀ ਬੈਲਟ ਦੀ ਜਿਹੜੀ ਚੌੜਾਈ ਆ ਉਹ 25 ਇੰਚ ਰੈਡੀ ਰੱਖਣੀ ਆ ਅਸੀਂ, ਅਤੇ ਉਹਦੇ ਲਈ ਸਾਨੂੰ ਇਹਦੇ ਵਿੱਚ ਜੋੜ ਪਾਉਣਾ ਪਵੇਗਾ ਕਿਉਂਕਿ ਇਹ ਕੱਪੜਾ ਉਨਾ ਚੌੜਾ ਨਹੀਂ ਹੈ। ਇਹ ਦੇਖੋ, ਅਸੀਂ ਜੋੜ ਪਾਉਣ ਵਾਸਤੇ ਕੱਪੜਾ ਪਹਿਲਾਂ ਹੀ ਅੱਧਾ ਇੰਚ ਉੱਪਰ ਕਰਕੇ ਰੱਖ ਲਿਆ ਹੈ, ਇਸ ਲਈ ਅਸੀਂ ਇਹ ਸਿਲਾਈ ਵਾਲਾ ਐਕਸਟਰਾ ਨਹੀਂ ਰੱਖਾਂਗੇ ਅਤੇ ਅਸੀਂ 25.5 ਇੰਚ 'ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਅਸੀਂ ਜੋੜ ਵਾਲਾ ਹਿੱਸਾ ਪਹਿਲਾਂ ਹੀ ਉੱਪਰ ਰੱਖ ਲਿਆ ਹੈ ਅਤੇ ਇਹਦੀ ਬੈਕ ਵਾਲਾ ਪਾਸਾ ਹੈ ਜੋ ਉਹ ਜੁੜਿਆ ਹੋਇਆ ਹੈ, ਉੱਧਰਲੇ ਪਾਸੇ ਸਾਨੂੰ ਸਿਲਾਈ ਲਗਾਉਣ ਦੀ ਜ਼ਰੂਰਤ ਨਹੀਂ ਹੈ। ਸਿਰਫ ਫਰੰਟ ਵਾਲੇ ਪਾਸੇ ਦੀ ਸਿਲਾਈ ਦਾ ਅੱਧਾ ਇੰਚ ਅਸੀਂ ਐਕਸਟਰਾ ਰੱਖਣਾ ਹੈ। ਤਾਂ ਅਸੀਂ 25.5 ਇੰਚ 'ਤੇ ਨਿਸ਼ਾਨ ਲਗਾਵਾਂਗੇ। ਇਹ ਦੇਖੋ, ਇਸ ਤਰੀਕੇ ਨਾਲ। ਯੈਸ। ਅਤੇ ਇਹ ਤੋਂ ਬਾਅਦ ਹੁਣ ਅਸੀਂ ਇਹਦੇ ਨਾਲ ਅੱਧ ਦਾ ਨਿਸ਼ਾਨ ਲਗਾਵਾਂਗੇ ਇੱਕ, ਜਿਵੇਂ ਅੱਧ ਲਾ ਲਓ ਤੁਸੀਂ 12.5 ਇੰਚ ਹੋ ਗਿਆ 25 ਇੰਚ ਦਾ, ਅਤੇ ਉਹਦੇ ਵਿੱਚੋਂ ਅਸੀਂ 12.5 ਦੇ ਵਿੱਚੋਂ 2 ਇੰਚ 2.5 ਇੰਚ ਮਾਈਨਸ ਕਰ ਦਾਂਗੇ ਅਤੇ 10 ਇੰਚ 'ਤੇ ਸਾਡਾ ਨਿਸ਼ਾਨ ਆਵੇਗਾ। 2.5 ਇੰਚ ਤੁਸੀਂ ਮਤਲਬ ਕਿ ਜੋ ਤੁਹਾਡੀ ਬੈਲਟ ਜਿੰਨੀ ਵੀ ਹੈ ਉਹਦਾ ਅੱਧ ਕਰਕੇ ਉਹਦੇ ਵਿੱਚੋਂ 2.5 ਇੰਚ ਮਾਈਨਸ ਕਰ ਦੇਣਾ ਹੈ ਅਤੇ ਉਹਦੇ 'ਤੇ ਇੱਥੇ ਆਪਾਂ ਨਿਸ਼ਾਨ ਲਗਾ ਦੇਣਾ ਹੈ। ਅਤੇ ਇਹ ਤੋਂ ਬਾਅਦ ਹੁਣ ਅਸੀਂ ਉੱਪਰ ਵਾਲੇ ਪਾਸੇ ਤੋਂ 6.5 ਤੋਂ 6.5 ਵੀ ਰੱਖ ਸਕਦੇ ਹੋ, 6.75, ਮੈਂ 6.75 ਇੰਚ 'ਤੇ ਨਿਸ਼ਾਨ ਲਗਾਇਆ ਹੈ।
ਇਹ ਦੇਖੋ, 6.75 ਇੰਚ ਤੇ ਇਹ ਸਾਰੇ ਨਿਸ਼ਾਨ 6.75 ਇੰਚ ਤੇ ਲਗਾਏ ਹਨ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਮਿਲਾ ਲੈਣਾ ਹੈ। ਇਹਨਾਂ ਨੂੰ ਟੇਢਾ ਨਹੀਂ ਮਿਲਾਉਣਾ ਫਰੈਂਡਸ, ਇਹਨੂੰ ਇੱਥੇ ਤੱਕ ਸਿੱਧਾ ਮਿਲਾ ਕੇ ਇਹ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਹਲਕੀ ਜਿਹੀ ਗੁਲਾਈ ਜਿਹੀ ਦੇ ਕੇ ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ ਹੈ ਤੇ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਇਹਦੇ ਨਾਲ ਕੀ ਹੈ ਫਰੈਂਡਸ, ਜਿਹੜੀ ਸਲਵਾਰ ਤੁਹਾਡੀ ਮੂਹਰੋਂ ਪੌਂਚਿਆਂ ਤੇ ਡਿੱਗਦੀ ਰਹਿੰਦੀ ਹੈ ਨਾ, ਉਹ ਨਹੀਂ ਡਿੱਗੇਗੀ, ਕਿਉਂਕਿ ਮੂਹਰੋਂ ਸਾਡੀ ਲੰਬਾਈ ਪੂਰੀ ਪੂਰੀ ਆਏਗੀ। ਇਹ ਕਾਟ ਪਏਗੀ ਤੇ ਪਿਛਲੇ ਪਾਸੇ ਸਾਡਾ ਆਸਣ ਵੱਡਾ ਹੋਵੇਗਾ ਤੇ ਫਰੰਟ ਵਾਲੇ ਪਾਸੇ ਤੋਂ ਘੱਟ ਹੋਵੇਗਾ। ਇਹ ਦੇਖੋ, ਇਸ ਤਰੀਕੇ ਨਾਲ ਇਸ ਤਰ੍ਹਾਂ ਤੁਹਾਡੀ ਸਿਲਾਈ ਬਿਲਕੁਲ ਪਰਫੈਕਟ ਆਵੇਗੀ। ਹੁਣ ਇਹ ਤੋਂ ਬਾਅਦ ਮੈਂ ਇੱਕ ਹੋਰ ਨਿਸ਼ਾਨ ਲਗਾ ਰਹੀ ਹਾਂ। ਇਹ ਨਿਸ਼ਾਨ ਹੈ ਜਿਹੜਾ ਮੈਂ 6 ਇੰਚ ਤੇ ਲਗਾ ਰਹੀ ਹਾਂ। ਜਿਵੇਂ ਤੁਹਾਡਾ ਇਹ ਤੁਹਾਨੂੰ ਮੈਂ ਸਟਿਚਿੰਗ ਵਾਲੀ ਵੀਡੀਓ ਦੇ ਵਿੱਚ ਵੈਸੇ ਸਮਝਾ ਦੇਵਾਂਗੀ ਅਗਲੀ ਵਾਰੀ। ਇਹ ਹਾਲੇ ਇਸ ਵਾਰ ਤੁਸੀਂ ਨਿਸ਼ਾਨ ਲਗਾਓ 6 ਇੰਚ ਤੇ। ਇਹ ਨਿਸ਼ਾਨ ਕਿਉਂ ਲਗਾਇਆ ਹੈ ਤੇ ਇਹ ਤੁਸੀਂ ਆਪਣੀ ਸਲਵਾਰ ਦੇ ਵਿੱਚ ਕਿੰਨਾ ਲਗਾਉਣਾ, ਇਹ ਮੈਂ 6.5 ਇੰਚ ਤੇ ਲਗਾਇਆ ਫਰੈਂਡਸ, ਕਿਉਂਕਿ ਮੂਹਰੇ ਆਪਣੀ ਅੱਧੇ ਇੰਚ ਦੀ ਸਿਲਾਈ ਦਾ ਉਹ ਮੈਂ ਰੱਖਿਆ ਜਿਹੜਾ ਮਾਰਜਨ ਸੀ। ਵੈਸੇ ਰੈਡੀ 6 ਇੰਚ ਤੇ ਆ ਤੇ ਮੂਹਰੇ ਅੱਧਾ ਇੰਚ ਦਾ ਮਾਰਜਨ ਰੱਖ ਕੇ 6.5 ਤੇ ਆ ਇਹ ਨਿਸ਼ਾਨ। ਇਹ ਦੇਖੋ ਸਲਵਾਰ ਦੀ ਰੈਡੀ ਲੁੱਕ। ਤੇ ਡਿਜ਼ਾਈਨ ਵਾਲੀ ਵੀਡੀਓ ਨੂੰ ਵੀ ਜ਼ਰੂਰ ਦੇਖਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਪੂਰਾ ਦੇਖੋ। Like, share and subscribe please. THANKS FOR WATCHING my video.